ਨਿਊ ਹਾਲੈਂਡ 3702 ਆਲ ਰਾਊਂਡਰ। ਇਹ ਕਿੰਨੇ ਮਾਡਲ ਹੈ ਸਤਨਾਮ ਬਾਈ?
ਇਹ 17 ਮਾਡਲ, ਸਾਰਾ ਓਰੀਜਨਲ ਹੈ, 1650 ਘੰਟਾ ਚੱਲਿਆ।
ਇਹਦੀ ਕੀ ਡਿਮਾਂਡ ਕਰਦੇ ਹੋ?
5 ਲੱਖ ਰੁਪਈਆ।
ਇਹ ਚੋਂ ਵੀ ਹੋ ਜੂ ਮਾਣ ਤਾਣ। ਇਹ ਕਿੰਨੇ ਮਾਡਲ ਹੈ ਜੀ?
ਇਹ 20 ਮਾਡਲ ਆ।
20 ਮਾਡਲ ਹੈ। ਇਹਦੀ ਕੀ ਡਿਮਾਂਡ ਕਰਦੇ ਹੋ ਜੀ?
ਇਹਦਾ ਹੈਗਾ 5,40,000 ਰੁਪਈਆ।
ਹਾਂਜੀ, 5,40,000 ਡਿਮਾਂਡ ਹੈ ਜੀ। 5 ਸਟਾਰ ਸਵਰਾਜ 855। ਇਹ ਕਿੰਨੇ ਮਾਡਲ ਆ ਬਾਈ ਜੀ ਇਹ?
ਇਹ 2021 ਮਾਡਲ।
21 ਮਾਡਲ ਹੈ। ਕੀ ਡਿਮਾਂਡ ਕਰਦੇ ਹੋ ਜੀ?
ਇਹਦਾ 6,95,000 ਰੁਪਈਆ। 2009 ਮਾਡਲ, 3630 ਪਲੱਸ ਵਾਲਾ, 3 ਸਪੀਡ, ਟੌਪ ਮਾਡਲ, ਸਾਰਾ ਓਰੀਜਨਲ, 3100 ਘੰਟਾ ਚੱਲਿਆ ਓਰੀਜਨਲ।
36 3630 ਪਲੱਸ ਮਾਡਲ ਆ। ਠੀਕ ਆ ਜੀ। ਇਹਦੀ ਕੀ ਡਿਮਾਂਡ ਆ?
ਇਹਦਾ 495।
495।
94660 00735।
ਠੀਕ ਹੈ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ। ਆਪਾਂ ਖੜੇ ਹਾਂ Talwandi Sabo Tractor Mandi ਤੇ। ਅੱਜ ਤੁਹਾਨੂੰ ਦਿਖਾਉਣਾ ਘੈਂਟ ਘੈਂਟ ਕੰਡੀਸ਼ਨਾਂ ਦੇ ਟਰੈਕਟਰ ਤੇ ਬਾਈ ਸਤਨਾਮ ਆਪਣੇ ਨਾਲ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ।
ਹੋਰ ਕਿਵੇਂ ਜੀ?
ਠੀਕ ਹੈ, ਵਧੀਆ।
ਕਾਇਮ ਗੁੱਡੀ?
ਦਾਣੇ ਤੇ ਜਮਾ।
ਠੀਕ ਹੈ। ਤੇ ਕਿੰਨੇ ਕੁ ਟਰੈਕਟਰ ਲੈ ਕੇ ਆਏ ਹੋ ਬਾਈ?
ਟਰੈਕਟਰ ਹੈਗੇ 6 7 5 6।
ਠੀਕ ਹੈ ਜੀ। ਕਾਗਜ਼ ਪੱਤਰਾਂ ਦੀ ਜ਼ਿੰਮੇਵਾਰੀ ਹੈ ਬਾਈ?
ਮੈਂ ਕਿਹਾ ਫੁੱਲ ਜ਼ਿੰਮੇਵਾਰੀ ਹੈ।
ਲੋਨ ਹੋ ਜਾਂਦਾ ਬਾਈ?
ਲੋਨ ਹੋ ਜਾਂਦਾ, ਹਾਂ।
ਠੀਕ ਹੈ। ਪੁਰਾਣਾ ਟਰੈਕਟਰ ਜੇ ਕਟਾਉਣਾ ਹੋਵੇ ਕਿਸੇ ਨੇ?
ਕੱਟ ਲਾਂਗੇ।
ਠੀਕ ਹੈ ਜੀ। ਜੇ ਸਿੱਧਾ ਵੇਚਣਾ ਹੋਵੇ ਉਹ?
ਉਹ ਵੀ ਵੇਚਣਾ ਹੋਵੇ ਕਿਸੇ, ਹਾਂ ਹਾਂ, ਉਹ ਵੀ ਵੇਚਣਾ ਹੋਵੇ ਕਿਸੇ ਨੇ, ਲੈ ਲਾਂਗੇ।
ਠੀਕ ਹੈ ਜੀ। ਸਟਾਰਟ ਕਰਦੇ ਹਾਂ ਸਵਰਾਜ 855 ਤੋਂ। 5 ਸਟਾਰ ਸਵਰਾਜ 855। ਤੇ ਕਿੰਨੇ ਮਾਡਲ ਆ ਬਾਈ ਜੀ ਇਹ?
ਇਹ 2021 ਮਾਡਲ ਹੈ।
21 ਮਾਡਲ ਹੈ। ਤੇ ਟਾਇਰਾਂ ਦੀ ਕੀ ਕੰਡੀਸ਼ਨ ਹੈ ਜੀ?
ਟਾਇਰ 75 ਪੈਸੇ ਨਾਲ ਦੇ।
75 ਪੈਸੇ ਨਾਲ ਦੇ ਅਪੋਲੋ ਦੇ ਟਾਇਰ ਆ। ਸੈਂਟਰ ਗੇਅਰ ਆ ਗਿਆ। ਕੀ ਡਿਮਾਂਡ ਕਰਦੇ ਆ ਜੀ?
ਇਹਦਾ 6,95,000 ਰੁਪਏ।
ਤੇ ਇਹ ਚੋਂ ਮਾਣ ਤਾਣ ਕਿੰਨੇ ਦਾ ਕਰ ਦੋਗੇ?
ਕਰ ਦਿਆਂਗੇ, ਕੋਈ ਨਹੀਂ ਮਾਣ ਤਾਣ।
ਹੋ ਜਾਊਗਾ ਮੌਕੇ ਤੇ?
ਹਾਂ ਹਾਂ, ਹੋ ਜੂ।
ਅੱਗੇ ਗੱਲ ਕਰਦੇ ਆ ਫਾਰਮ ਟਰੈਕ 65 EPI ਦੀ। ਇਹ ਨੰਬਰ ਪੰਜਾਬ ਆਣਾ ਬਈ, ਉਹ ਵੀ ਪੰਜਾਬ ਨੰਬਰ ਆ।
ਹਾਂ, ਉਹ ਵੀ ਪੰਜਾਬ।
ਤੇ ਇਹ ਕਿੰਨੇ ਮਾਡਲ ਹੈ ਜੀ?
ਇਹ 2011 ਮਾਡਲ।
11 ਮਾਡਲ ਆ। ਇਹਦੇ ਟਾਇਰਾਂ ਦੀ ਕੀ ਕੰਡੀਸ਼ਨ ਆ ਬਈ ਸਤਨਾਮ?
ਟਾਇਰ 80 ਪੈਸੇ, 85 ਪੈਸੇ।
BKT ਦੇ 16 9 28 ਦੇ ਬੈਕ ਵਾਲੇ ਟਾਇਰ ਆ, ਫਰੰਟ ਵਾਲੇ ਵੀ BKT commander ਦੇ ਟਾਇਰ ਆ। ਸੁਪਰ ਮੈਕਸ ਮਾਡਲ ਆ ਗਿਆ। ਤੇ ਕਿੰਨੀ ਡਿਮਾਂਡ ਕਰਦੇ ਆ ਜੀ?
4 ਲੱਖ ਰੁਪਈਆ।
11 ਮਾਡਲ ਆ। ਇਹ ਚੋਂ ਵੀ ਹੋ ਜੂ ਮਾਣ ਤਾਣ ਬਈ?
ਹਾਂ ਹਾਂ, ਹੋ ਜੂਗਾ।
ਅੱਗੇ ਗੱਲ ਕਰਦੇ ਆ ਨਿਊ ਹਾਲੈਂਡ 3702 ਆਲ ਰਾਊਂਡਰ। ਇਹ ਕਿੰਨੇ ਮਾਡਲ ਹੈ ਸਤਨਾਮ ਬਈ?
ਇਹ 17 ਮਾਡਲ, ਸਾਰਾ ਓਰੀਜਨਲ ਹੈ, 1650 ਘੰਟਾ ਚੱਲਿਆ, 17 1800 ਘੰਟਾ ਚੱਲਿਆ।
ਠੀਕ ਆ। ਟਾਇਰ ਬਈ?
ਸਾਰਾ ਕੁਝ ਨਾਲ ਦਾ, 85 ਪੈਸੇ ਟਾਇਰ।
ਠੀਕ ਆ ਜੀ। ਪੰਜਾਬ ਨੰਬਰ, ਬਠਿੰਡਾ ਨੰਬਰ ਆ। 50 ਹਾਰਸ ਪਾਵਰ ਆ ਗਿਆ।
ਹਾਂ।
ਇਹਦੀ ਕੀ ਡਿਮਾਂਡ ਕਰਦੇ ਹੋ?
5 ਲੱਖ ਰੁਪਈਆ।
ਇਹ ਚੋਂ ਵੀ ਹੋ ਜੂ ਮਾਣ ਤਾਣ?
ਹਾਂ।
ਅੱਗੇ ਜੀ।
2009 ਮਾਡਲ, 3630 ਪਲੱਸ ਵਾਲਾ, 3 ਸਪੀਡ, ਟੌਪ ਮਾਡਲ, ਸਾਰਾ ਓਰੀਜਨਲ, 3100 ਘੰਟਾ ਚੱਲਿਆ ਓਰੀਜਨਲ।
36 3630 ਪਲੱਸ ਮਾਡਲ ਆ। ਠੀਕ ਆ ਜੀ। ਇਹਦਾ ਨੰਬਰ ਬਾਈ?
ਇਹਦਾ ਨੰਬਰ ਹਰਿਆਣੇ ਦਾ, ਇਹਨੂੰ ਸੀ ਮਿਲ ਜੂ।
ਠੀਕ ਆ ਜੀ।
ਹਾਂ।
ਟਾਇਰਾਂ ਦੀ ਕੀ ਕੰਡੀਸ਼ਨ ਹੈ ਜੀ?
ਟਾਇਰ 75 ਪੈਸੇ।
75 ਪੈਸੇ ਫੁੱਲ ਦੇ ਟਾਇਰ ਆ।
ਹਾਂ।
ਟਾਇਰ ਵੀ ਨਾਲ ਦੇ ਆ ਬਾਈ?
ਨਹੀਂ, ਟਾਇਰ ਨਹੀਂ ਨਾਲ ਦੇ।
ਟਾਇਰ ਬਦਲੇ ਹੋਏ ਆ।
ਹਾਂ।
ਠੀਕ ਆ ਜੀ। ਇਹਦੀ ਕੀ ਡਿਮਾਂਡ ਆ?
ਇਹਦਾ 495।
495। ਅੱਗੇ ਜੀ।
ਅੱਗੇ ਇੱਕ 50 ਵਾਲਾ ਸੋਨਾਲੀਕਾ ਖੜਾ ਹੈਗਾ।
ਠੀਕ ਆ ਜੀ। ਉਹ ਦਿਖਾਉਣਾ ਚਲੋ।
20 ਮਾਡਲ।
ਇਹ ਕਿੰਨੇ ਮਾਡਲ ਹੈ ਜੀ?
ਇਹ 20 ਮਾਡਲ ਆ।
20 ਮਾਡਲ ਆ। ਟਾਇਰਾਂ ਦੀ ਕੀ ਕੰਡੀਸ਼ਨ ਆ ਬਾਈ?
ਟਾਇਰ ਨਾਲ ਦੇ ਇਹਦੇ 85 90, 90 95 ਵੈਸੇ।
90 95 ਪੈਸੇ ਅਪੋਲੋ ਦੇ ਟਾਇਰ ਆ।
1000 ਘੰਟਾ ਚੱਲਿਆ ਇਹ।
ਜਮਾ ਹਜ਼ਾਰ ਹੀ ਚੱਲਿਆ ਬਾਈ?
ਹਾਂ।
ਕੰਪਨੀ ਰਿਕਾਰਡ।
ਸਾਰਾ ਨਵਾਂ ਜਮਾ।
ਜਮਾ ਨਵਾਂ। Distributor ਬਾਈ?
Showroom condition, top model, distributor double.
Double distributor ਆ।
ਹਾਂ।
ਡਬਲ ਡਿਸਟ੍ਰੀਬਿਊਟਰ, ਸਾਈਡ ਗੇਅਰ ਚ ਟੌਪ ਮਾਡਲ ਆ। ਇਹ 52 ਹਾਰਸ ਪਾਵਰ ਦਾ ਆ ਗਿਆ ਨਾ ਬਾਈ?
ਹਾਂ।
ਸਿਕੰਦਰ ਮਾਡਲ ਆ।
ਹਾਂ।
ਇਹਦੀ ਕੀ ਡਿਮਾਂਡ ਕਰਦੇ ਹੋ ਜੀ?
ਇਹਦਾ ਹੈਗਾ 5,40,000 ਰੁਪਇਆ।
ਹਾਂਜੀ, 5,40,000 ਡਿਮਾਂਡ ਹੈ ਜੀ। ਬਾਕੀ ਮੌਕੇ ਤੇ ਮਾਣ ਤਾਣ ਹੋ ਜੀ।
ਤੇ ਹਾਂ, ਬਾਕੀ ਆਪਣੇ ਘਰੇ ਖੜੇ ਆ ਦੋ 52 4 12 ਮਾਡਲ।
ਹਾਂਜੀ।
ਇੱਕ ਪਾਵਰ ਟਰੈਕ ਹੈਗਾ 2006 ਮਾਡਲ।
ਠੀਕ ਹੈ ਜੀ।
ਹਾਂ।
ਇਹ ਐਡਰੈਸ ਬਾਈ, ਮੰਡੀ ਦਾ ਨੰਬਰ ਆ ਪਲਾਟ?
ਮੰਡੀ ਦਾ 13 ਨੰਬਰ ਪਲਾਟ ਹੈ।
ਹਾਂਜੀ। ਉਹ ਨੌਰੇ 'ਚ।
ਵੈਸੇ ਉਹ ਇੱਥੇ ਖੜੇ ਹੁੰਦੇ ਹੈਗੇ ਤਲਵੰਡੀ, ਹਾਂ, ਨੌਰੇ ਚ।
ਤੇ ਪਿੰਡ ਕਿਹੜਾ ਬਾਈ ਜੀ ਆਪਣਾ?
ਪਿੰਡ ਆਪਣਾ ਕਮਾਲ ਹੈ।
ਠੀਕ ਆ, ਤੇ ਫੋਨ ਨੰਬਰ ਜੀ?
9466000735।
ਠੀਕ ਹੈ ਜੀ। ਹਾਂਜੀ ਦੋਸਤੋ, ਵੀਡੀਓ ਵਧੀਆ ਲੱਗੀ, ਲਾਈਕ ਕਮੈਂਟ ਸ਼ੇਅਰ ਕਰਕੇ ਜਰੂਰ ਦੱਸਿਓ। ਧੰਨਵਾਦ।